ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਚੜਿੱਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ, ਤਹਿਸੀਲ ਵੀ ਮੋਗਾ ਜੀ। ਘਰੇਲੂ ਦੋਸਤੋ ਮੱਝ ਵਿਖਾਉਣੀ ਆ ਵੀਡੀਓ 'ਚ, ਨੀਲੀ ਰਾਵੀ ਦਿਨਾਂ ਤੇ ਦੋਸਤੋ ਤਿਆਰ ਆ ਜਮਾਂ ਸੂਣ ਦੇ। ਤੇ ਦੋਸਤੋ ਦੋ ਝੋਟੀਆਂ ਬਾਈ ਕੋਲੇ ਇਹਦੀਆਂ ਆਈਆਂ ਗਾ, ਸਾਰੀ ਡਿਟੇਲ ਬਾਈ ਤੋਂ ਲੈ ਲਾਂਗੇ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ ਮੇਰਾ ਨੰਬਰ 9592626951, ਇਹ 'ਤੇ ਕਨੈਕਟ ਕਰ ਸਕਦੇ ਆ। ਚੰਗੇ ਕੱਦ ਕਾਠ ਵਾਲੀ ਤੇ ਸੰਭੀ ਦੋਸਤੋ, ਚੰਗਾ ਦੁੱਧ ਇਹਨੇ ਦੋਸਤੋ ਪਾਇਆ ਪਿਛਲੇ ਸੂਇਆਂ 'ਚ ਬਾਈ ਕੋਲੇ। ਸਾਰੀ ਡਿਟੇਲ ਬਾਈ ਤੋਂ ਪੁੱਛ ਲੈਂਦੇ ਆ। ਦੋਸਤੋ ਬਾਈ ਨੇ ਕੈਮਰੇ ਦੇ ਸਾਹਮਣੇ ਨਹੀਂ ਆਉਣਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦੇ ਵੀ।
ਨੀਟੂ ਆ ਵੀਰੇ।
ਠੀਕ ਆ। ਮੱਝ ਤਾਂ ਆਪਣੀ ਘਰ ਤੋਂ ਗਈ ਆ ਨਾ?
ਹਾਂਜੀ ਹਾਂਜੀ ਹਾਂਜੀ।
ਇਹਨੇ ਹੁਣ ਕਿੰਨਵਾਂ ਸੂਆ ਸੂਣਾ?
ਚੌਥਾ ਸੂਆ ਬਾਈ।
ਚੌਥਾ ਸੂਆ। ਤੇ ਕਿੰਨੇ ਦਿਨ ਰਹਿੰਦੇ ਇਹਦੇ ਸੂਣ ਦੇ?
ਬਾਅਦ 4-5 ਦਿਨ ਰਹਿੰਦੇ।
4-5 ਦਿਨ। ਤੇ ਇਹਦੀਆਂ ਪਿਛਲੇ ਸੂਏ 'ਚ ਆਪਣੇ ਕੋਲੇ ਕੱਟੀਆਂ ਆਈਆਂ ਹਨਾ?
ਹਾਂਜੀ ਹਾਂਜੀ। ਉਹ ਸਾਹਮਣੇ ਖੜੀਆਂ ਵਾ, ਤਿੰਨੇ ਕੱਟੀਆਂ ਹੀ ਆ।
ਯਾਰ ਕੀ ਠੀਕ ਹੈ। ਤਿੰਨ ਕੱਟੀਆਂ ਇਸੇ ਦੀਆਂ ਹੀ ਆ ਯਾਨੀ ਕਿ।
ਹੂੰ।
ਤੇ ਐਰਕੀ ਕਿਹੜਾ ਟੀਕਾ ਲੱਗਾ ਇਹਦੇ?
ਅਜੂਬੇ ਦਾ।
ਫਿਰ ਤਾਂ ਦਿੰਦੀ ਤਾਂ ਕੱਟੀਆਂ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ।
ਟੀਕਾ ਅਜੂਬੇ ਦਾ ਲੱਗਾ।
ਹਾਂਜੀ।
ਠੀਕ ਆ। ਕਿੰਨਾ ਦੁੱਧ ਪਾਤਾ ਜੀ ਆਪਣੇ ਕੋਲੇ?
ਬਾਈ 15 ਕਿਲੋ।
15 ਕਿਲੋ। ਜੇ ਹੁਣ ਸੂਪੇ ਵੀ ਆਪਾਂ ਇੰਨਾ ਦੁੱਧ ਚਵਾ ਦਾਂਗੇ ਹਨਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੋਰ ਦੇ ਮਾੜੀ ਜਿਹੀ। ਦੇਖ ਸਕਦੇ ਦੋਸਤੋ, ਅਜੂਬੇ ਤੋਂ ਦੋਸਤੋ ਗੱਭਣ ਆ, ਕੱਟੀਆਂ ਇਹਦੀਆਂ ਦੇਖ ਸਕਦੇ ਸਾਹਮਣੇ ਤੁਸੀਂ ਤਿੰਨੇ ਕੱਟੀਆਂ। ਬਾਕੀ ਤੁਸੀਂ ਇੱਥੇ ਆ ਕੇ ਵੀ ਤੁਸੀਂ ਵੇਖ ਸਕਦੇ ਆ ਜੋ ਸੌਦਾ ਕਰਨਾ ਬਾਈ ਨਾਲ। ਬਾਕੀ ਤੁਸੀਂ ਆ ਹੀ ਜਾਣਾ ਜੇ ਗੱਲ ਤੁਹਾਡੀ ਬਣ ਜੂਗੀ ਤਾਂ। ਬਾਕੀ ਮੁੱਲ ਵੀ ਬਾਈ ਤੋਂ ਜਾਇਜ਼ ਹੀ ਕਰਾਵਾਂਗੇ। ਦੇਖ ਸਕਦੇ ਪੂਰੀ ਵੱਡੇ ਕੱਦ ਕਾਠ ਵਾਲੀ ਤੇ ਵੇਲ ਵਾਲੀ ਦੋਸਤੋ ਮੱਝ ਆ। ਨਿਸ਼ਾਨੀਆਂ ਨੀਲੀ ਰਾਵੀ ਦੀਆਂ ਇਹ ਸਾਰੀਆਂ ਪ੍ਰੋਪਰ ਪੂਰੀਆਂ ਕਰਦੀ ਆ। ਟੇਢਾ ਕੱਟ ਆ ਦੋਸਤੋ, ਦੇਖ ਸਕਦੇ ਆ। ਸਿੰਗ ਬਹੁਤ ਸੋਹਣਾ ਕੁੰਡਾ ਗਾ। ਤੇ ਬਾਕੀ ਦੋਸਤੋ ਝੋਟੀਆਂ ਜਿਹੜੀਆਂ ਇਹਦੇ ਨਾਲੋਂ ਕੱਦ ਕਾਠ 'ਚ ਉੱਚੀਆਂ ਜਾਂਦੀਆਂ, ਦੇਖ ਸਕਦੇ ਆ। ਜਦੋਂ ਇਹ ਨਾਲ ਖੜੀ ਹੋਊਗੀ ਕੱਦ 'ਚ ਇਹਦੇ ਨਾਲੋਂ ਵੱਡੀਆਂ ਦੋਸਤੋ, ਪੂਰੀਆਂ ਵਧੀਆ ਝੋਟੀਆਂ ਟੌਪ ਦੀਆਂ ਪਾਉਂਦੀ ਆ। ਤੇ ਹਵਾਨਾ ਬਹੁਤ ਸਾਫ ਸੁਥਰਾ, ਚਾਰੇ ਥਣ ਗੈਪ 'ਚ ਨਿਖੜਵੀਆਂ ਦੇਖ ਸਕਦੇ ਆ। ਧਾਰ ਪੋਲੀ ਜਮਾਂ ਚੋਣ ਚ?
ਹਾਂ ਪੂਰੀ ਪੂਰੀ।
ਕਿੰਨਾ ਟਾਈਮ ਦੇ ਜਾਂਦੀ ਦੁੱਧ ਬਣ ਕੇ ਇਹ?
ਬਸ 3 ਕੁ 3.5 ਮਹੀਨੇ ਪਹਿਲਾਂ ਛੱਡੀ ਦੀ ਆ।
ਠੀਕ ਆ।
ਹੁਣ ਤੋਂ।
ਮੁੱਲ ਇਹਦਾ ਜਮਾਂ ਜਾਇਜ਼?
1.5 ਲੱਖ।
1.5 ਲੱਖ ਵਿੱਚੋਂ ਹੋ ਜੂ ਮਾਣ ਤਾਣ?
ਕਰ ਲਾਂਗੇ।
ਠੀਕ ਆ ਦੋਸਤੋ, ਵਿੱਚੋਂ ਮਾਣ ਤਾਣ ਹੋ ਜੂਗਾ। ਫੋਨ ਨੰਬਰ ਦੱਸ ਦੇ ਵੀ।
9696600911।
ਇੱਕ ਵਾਰੀ ਹੋਰ ਬੋਲ।
9696600911।
ਠੀਕ ਆ। ਇਹ ਦੋਸਤੋ ਬਾਈ ਦਾ ਨੰਬਰ ਆ, ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਤਹਿ ਦਿਲੋਂ ਸਾਰੇ ਵੀਰਾਂ ਦਾ ਧੰਨਵਾਦ।